ਆਪਣੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਦੀ ਗੱਲ ਕਰ ਲਈਏ, ਕਹਿੰਦੇ ਸੀ ਕਿ ਸਾਡੇ 7 ਦਿੱਲੀਓਂ ਜਿੱਤ ਜਾਣੇ, 13 ਪੰਜਾਬ ਚੋਂ ਜਿੱਤ ਜਾਣੇ, ਗੋਆ ਜਿੱਤ ਜਾਣੇ, ਗੁਜਰਾਤ ਚੋਂ ਜਿੱਤ ਜਾਣੇ, ਸਾਡੇ 45 ਹੋ ਜਾਣੇ, ਉਹ ਕੋਈ ਵੀ ਨਹੀਂ ਲੱਭਾ। ਉਹ ਜੇ ਕੇਂਦਰ ਸਰਕਾਰ ਕੋਲ ਪ੍ਰੋਜੈਕਟ ਲੈ ਕੇ ਦੇਣੇ, ਉਹ ਸਮੁੰਦਰੀ ਸਾਹਿਬ ਨੇ ਲੈ ਕੇ ਦੇਣੇ, ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਨੇ ਲੈ ਕੇ ਦੇਣਗੇ, ਨਾ ਕਿ ਗੁਰਜੀਤ ਸਿੰਘ ਔਜਲਾ। ਭਾਜਪਾ ਦੀ ਸਰਕਾਰ ਨੇ ਪੰਜਾਬ ਨੂੰ ਦੇਣ ਲੱਗਿਆਂ ਕਿਤੇ ਇਹ ਨਹੀਂ ਸੋਚਿਆ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਈ, ਕਾਣੀ ਵੰਡ ਨਹੀਂ ਕੀਤੀ, ਖੁੱਲ੍ਹੇ ਗੱਫੇ ਦਿੱਤੇ, ਜਿਹਦੀ ਬਦੌਲਤ ਹੀ ਅੱਜ ਪੰਜਾਬ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ 18, 18.5% ਵੋਟ ਦੇ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਜਿਹੜੇ ਲੋਕ ਕਹਿੰਦੇ ਸੀ ਕਿ 13-0, ਕਹਿੰਦੇ ਸੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤਾਂ, ਕਿੱਥੇ ਗਏ ਅੱਜ ਲੋਕ? ਵੇਖੋ, ਸੱਤਾਧਾਰੀ ਪਾਰਟੀ ਕਿੱਥੇ ਗਈ? ਤਿੰਨ ਸੀਟਾਂ ਆਈਆਂ ਝੁੰਗੇ ਵਿੱਚ। ਕਿਉਂਕਿ ਸੱਚਾਈ ਤੋਂ ਗਾਹਾਂ ਦੂਰ, ਇਹ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨਾਲ ਧੋਖਾ ਕਰਕੇ ਪਾਰਟੀ ਨੇ ਸਰਕਾਰ ਬਣਾਈ ਤੇ ਲੋਕਾਂ ਨੇ ਵੀ ਫਿਰ 2 ਸਾਲਾਂ 'ਚ ਹੀ ਇਹਨਾਂ ਦਾ ਜੋ ਇਹਨਾਂ ਨੇ ਕੀਤਾ ਉਹੀ ਲੋਕਾਂ ਨੇ ਕੀਤਾ।
ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਜਿਹੜੀ ਆ ਕੱਢਦੀ ਨਜ਼ਰ ਨਹੀਂ ਆਈ, ਕਾਂਗਰਸ ਲੈ ਗਈ ਆ ਜੀ।
ਉੱਦਾਂ ਹੀ ਆਮ ਆਦਮੀ ਪਾਰਟੀ ਇੱਕ ਹਵਾ ਆਈ, ਹਵਾ ਦੇ ਵਿੱਚ ਵੋਟਾਂ ਪੈ ਗਈਆਂ। ਜਿਹੜੇ ਲੋਕ ਘਰ 'ਚ ਸੁੱਤੇ ਪਏ ਸੀ ਉਹ ਵੀ ਜਿੱਤ ਗਏ, ਜਿਹੜੇ ਕਦੀ ਪੰਚ ਸਰਪੰਚ ਨਹੀਂ ਬਣੇ ਉਹ ਵੀ ਜਿੱਤ ਗਏ, ਪਰ ਲੋਕਾਂ ਨੇ ਅੱਜ ਉਹਨਾਂ ਨੂੰ ਉਹਨਾਂ ਦਾ ਸ਼ੀਸ਼ਾ ਵਿਖਾ ਦਿੱਤਾ। ਅਕਾਲੀ ਦਲ ਦਾ ਮਕਸਦ ਸਰਕਾਰ ਬਣਾਉਣਾ ਤੇ ਸੀ ਨਹੀਂ। ਅਕਾਲੀ ਦਲ ਦਾ ਮਕਸਦ ਸੀ ਗੁਰਧਾਮਾਂ ਦੀ ਸੇਵਾ ਕਰਨੀ, ਅਕਾਲੀ ਦਲ ਦਾ ਮਕਸਦ ਸੀ ਪੰਜਾਬ ਦੀ ਸੇਵਾ ਕਰਨੀ, ਅਕਾਲੀ ਦਲ ਦਾ ਮਕਸਦ ਸੀ ਪੰਥ ਦੇ ਮਸਲੇ ਉਠਾਉਣੇ, ਸਿੱਖੀ ਦੀ ਗੱਲ ਕਰਨੀ, ਪਰ ਉਹ ਸਿਧਾਂਤਾਂ ਤੋਂ ਭਟਕ ਗਏ ਤੇ ਲੋਕਾਂ ਨੇ ਉਹਨਾਂ ਨੂੰ ਬਾਹਰ ਕਰਤਾ।
400 ਪਾਰ ਦੀ ਗੱਲ ਕਰਦੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਬੀਜੇਪੀ ਕਹਿੰਦੀ ਸੀ 400 ਪਾਰ ਕਰਾਂਗੇ। ਐਨਡੀਏ ਦੀ ਸਰਕਾਰ ਜਿਹੜੀ ਹੁਣ ਬਣਨ ਜਾ ਰਹੀ ਆ, ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਸੀ ਉਹ ਸ਼ਾਇਦ ਮੈਨੂੰ ਲੱਗਦਾ ਨਜ਼ਰ ਨਹੀਂ ਆਇਆ।
ਕਿਉਂਕਿ ਭਾਰਤੀ ਜਨਤਾ ਪਾਰਟੀ 2014 ਵਿੱਚ ਵੀ ਕਹਿੰਦੀ ਸੀ ਸਰਕਾਰ ਬਣਾਵਾਂਗੇ, ਬਣਾਈ। 2019 'ਚ ਵੀ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਸਾਡੀ ਸਰਕਾਰ ਬਣੂਗੀ, ਬਣੀ। ਤੇ 2024 ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਕਿ ਸਾਡੀ ਸਰਕਾਰ ਬਣੂਗੀ ਤੇ ਉਹ ਲੋਕਾਂ ਦੇ ਆਸ਼ੀਰਵਾਦ ਸਦਕਾ ਸਰਕਾਰ ਬਣੀ।
ਲੋਕ ਸਭਾ ਚੋਣਾਂ ਖਤਮ ਹੋ ਚੁੱਕੀਆਂ ਨੇ। 9 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਹੁੰ ਚੁੱਕਣ ਜਾ ਰਹੇ ਨੇ। ਗੱਲ ਪੰਜਾਬ ਦੀ ਕਰੀਏ ਤੇ ਪੰਜਾਬ ਦੇ ਵਿੱਚ ਇਸ ਵਾਰ ਸੱਤ ਸੀਟਾਂ ਕਾਂਗਰਸ ਨੇ ਖੜੀਆਂ ਨੇ, ਅਕਾਲੀ ਦਲ ਦੇ ਹਿੱਸੇ ਇੱਕ ਸੀਟ ਆਈ ਆ, ਉੱਥੇ ਹੀ ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਨੇ, ਆਜ਼ਾਦ ਉਮੀਦਵਾਰ ਵੀ ਕਈ ਥਾਵਾਂ ਤੋਂ ਜਿੱਤੇ ਗਏ ਨੇ। ਉੱਥੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਹਿੱਸੇ ਕੋਈ ਵੀ ਸੀਟ ਪੰਜਾਬ 'ਚ ਨਹੀਂ ਆਈ, ਪਰ ਵੋਟ ਬੈਂਕ ਬਣਾਉਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰੀ ਪੰਜਾਬ ਦੇ ਵਿੱਚ ਕਾਮਯਾਬ ਹੋਈ ਆ। ਸਾਡੇ ਨਾਲ ਐਸਸੀ ਮੋਰਚਾ ਦੇ ਸੂਬਾ ਜਨਰਲ ਸਕੱਤਰ ਹਰਦੀਪ ਸਿੰਘ ਗਿੱਲ ਸਾਡੇ ਨਾਲ ਨੇ। ਗਿੱਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਚੋਣਾਂ ਪਹਿਲੀ ਵਾਰ ਲੜੀਆਂ ਭਾਜਪਾ ਨੇ ਪੰਜਾਬ ਦੇ ਵਿੱਚ, ਸੀਟ ਕੋਈ ਨਹੀਂ ਮਿਲੀ, ਪਰ ਵੋਟ ਬੈਂਕ ਵਧਾਉਣ ਦੇ ਵਿੱਚ ਪੂਰੀ ਭਾਜਪਾ ਇਸ ਸਮੇਂ ਕਾਮਯਾਬ ਹੋਈ ਆ?
ਮਾਲਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਚੋਣ ਮੈਦਾਨ ਵਿੱਚ ਨਿਕਲੀ। ਜਿਹੜੇ ਲੋਕ ਕਹਿੰਦੇ ਸੀ ਕਿ 13-0, ਕਹਿੰਦੇ ਸੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤਾਂ, ਕਿੱਥੇ ਗਏ ਅੱਜ ਲੋਕ? ਵੇਖੋ, ਸੱਤਾਧਾਰੀ ਪਾਰਟੀ ਕਿੱਥੇ ਗਈ? ਤਿੰਨ ਸੀਟਾਂ ਆਈਆਂ ਝੁੰਗੇ ਵਿੱਚ।
ਉਸ ਤੋਂ ਬਾਅਦ ਅਕਾਲੀ ਦਲ ਦੀ ਗੱਲ ਕਰ ਲਈਏ, ਅਕਾਲੀ ਦਲ ਕਹਿੰਦਾ ਸਾਡੇ ਤੇ ਬੀਜੇਪੀ ਤੇ ਸਾਡੇ ਬਿਨਾਂ ਚੱਲ ਹੀ ਨਹੀਂ ਸਕਦੀ ਜੀ। ਅਕਾਲੀ ਦਲ ਅੱਜ ਕਿੱਥੇ ਚਲ ਗਿਆ? ਬੀਜੇਪੀ ਨੂੰ ਪੰਜਾਬ ਦੇ ਲੋਕਾਂ ਨੇ ਅਸੈਪਟ ਕੀਤਾ, ਲੋਕਾਂ ਨੇ ਸਵੀਕਾਰਿਆ ਤੇ ਸਵਾਗਤ ਕੀਤਾ। ਬੀਜੇਪੀ ਇਕੱਲਿਆਂ ਜਦੋਂ ਚੋਣ ਮੈਦਾਨ ਵਿੱਚ ਨਿੱਤਰੀ ਤੇ ਸਾਰੀਆਂ ਪਾਰਟੀਆਂ ਨੂੰ ਇਹ ਸੀ ਕਿ ਇਹ ਇਕੱਲੇ ਚੋਣ ਮੈਦਾਨ ਵਿੱਚ ਨਿੱਤਰ ਰਹੇ, ਇਹਨਾਂ ਨੂੰ ਕੁਝ ਨਹੀਂ ਲੱਭਣਾ, ਪਰ ਪੰਜਾਬ ਦੇ ਲੋਕਾਂ ਨੇ ਜਿਹੜਾ ਪਿਆਰ ਤੇ ਆਸ਼ੀਰਵਾਦ ਦੇ ਕੇ ਇਹਨਾਂ ਪਾਰਟੀਆਂ ਦੇ ਮੂੰਹ ਬੰਦ ਕਰ ਦਿੱਤੇ ਆ।
ਗਿੱਲ ਸਾਹਿਬ, 13-0 ਤੋਂ ਕਿੱਥੇ ਗਈ? ਜਿਹੜੀ 13-0 ਦੀ ਗੱਲ ਕਰਦੇ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਉਹ ਕਿੱਥੇ ਗਿਆ? ਉਹ ਵੋਟ ਬੈਂਕ ਕਿੱਥੇ ਗਿਆ? ਉਹ ਸੀਟਾਂ ਕਿੱਥੇ ਗਈਆਂ?
ਲੋਕਾਂ ਨੇ ਆਮ ਆਦਮੀ ਪਾਰਟੀ ਦੀ ਹਵਾ ਕੱਢ ਕੇ ਰੱਖ ਦਿੱਤੀ, ਕਿਉਂਕਿ ਜਿਹੜੇ ਵਾਅਦੇ ਕਰਕੇ ਆਮ ਆਦਮੀ ਪਾਰਟੀ ਲੋਕਾਂ ਵਿੱਚ ਗਈ ਸੀ, ਇਸਤਰੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦੇਣ ਦੀ ਗੱਲ ਕੀਤੀ, ਪਰ ਉਹ ਕਿਤੇ ਵੀ ਨਹੀਂ, ਕਿਉਂਕਿ ਸੱਚਾਈ ਤੋਂ ਗਾਹਾਂ ਦੂਰ। ਇਹ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨਾਲ ਧੋਖਾ ਕਰਕੇ ਪਾਰਟੀ ਨੇ ਸਰਕਾਰ ਬਣਾਈ ਤੇ ਲੋਕਾਂ ਨੇ ਵੀ ਫਿਰ 2 ਸਾਲਾਂ 'ਚ ਹੀ ਇਹਨਾਂ ਦਾ ਜੋ ਇਹਨਾਂ ਨੇ ਕੀਤਾ ਉਹੀ ਲੋਕਾਂ ਨੇ ਕੀਤਾ, ਲੋਕਾਂ ਨੇ ਕੋਈ ਵੱਖਰਾ ਨਹੀਂ ਕੀਤਾ। ਲੋਕਾਂ ਨੇ ਰਹੇ ਇਹਨਾਂ ਦੇ ਨਾਲ, ਝੰਡੇ ਵੀ ਇੰਨੇ, ਡੰਡੇ ਵੀ ਇਹਨਾਂ ਦੇ, ਪੋਸਟਰ ਵੀ ਇਹਨਾਂ ਦੇ, ਪਰ ਵੋਟ ਨਹੀਂ ਪਾਈ ਇਹਨਾਂ ਦੀ। ਤੁਸੀਂ ਵੇਖੋ, ਇਹਨਾਂ ਦਾ ਵੋਟ ਸ਼ੇਅਰ ਸੀ 42% ਤੇ ਕਿੱਥੇ ਆ ਗਿਆ ਵੋਟ ਸ਼ੇਅਰ? 24-25% ਤੇ। ਤੇ ਗਾਂਹ ਮਾਲਾ ਸਾਹਿਬ, ਇਹ ਵੀ ਨੋਟ ਕਰ ਲਿਓ, ਇਹ ਗਾਂਹ ਜਿਹੜਾ 24-25% ਆ, ਇਹ ਮਾਰਾ 5-7% ਤੇ ਹੀ ਰਹਿ ਜਾਣਾ ਅਗਲੀਆਂ ਵਿਧਾਨ ਸਭਾ ਚੋਣਾਂ 'ਚ।
ਕਾਰਨ ਕਿਉਂ ਆ? ਇੰਨਾ ਵੋਟ ਬੈਂਕ ਆਮ ਆਦਮੀ ਪਾਰਟੀ ਦਾ ਕਿਉਂ ਖਰਾਬ ਹੋ ਗਿਆ? ਕਾਰਨ ਕੀ ਰਹੇ ਨੇ?
ਇਹ ਪਾਣੀ ਦਾ ਬੁਲਬੁਲਾ ਸੀ। ਪਾਣੀ ਦਾ ਬੁਲਬੁਲਾ ਇੱਕੋ ਵਾਰੀ ਹੁੰਦਾ, ਉਹ ਪਾਣੀ ਦੇ ਬੁਲਬੁਲੇ ਦੀ ਬੁਨਿਆਦ ਵੀ ਥੋੜ੍ਹੀ ਹੁੰਦੀ ਆ। ਉਹ ਪਾਣੀ ਦੇ ਬੁਲਬੁਲੇ ਵਾਂਗ ਜਿੱਦਾਂ ਉੱਦਾਂ ਹੀ ਆਮ ਆਦਮੀ ਪਾਰਟੀ ਇੱਕ ਹਵਾ ਆਈ, ਹਵਾ ਦੇ ਵਿੱਚ ਵੋਟਾਂ ਪੈ ਗਈਆਂ। ਜਿਹੜੇ ਲੋਕ ਘਰ 'ਚ ਸੁੱਤੇ ਪਏ ਸੀ ਉਹ ਵੀ ਜਿੱਤ ਗਏ, ਜਿਹੜੇ ਕਦੀ ਪੰਚ ਸਰਪੰਚ ਨਹੀਂ ਬਣੇ ਉਹ ਵੀ ਜਿੱਤ ਗਏ, ਪਰ ਲੋਕਾਂ ਨੇ ਅੱਜ ਉਹਨਾਂ ਨੂੰ ਉਹਨਾਂ ਦਾ ਸ਼ੀਸ਼ਾ ਵਿਖਾ ਦਿੱਤਾ।
ਗਿੱਲ ਸਾਹਿਬ, ਭਾਰਤੀ ਜਨਤਾ ਪਾਰਟੀ ਨੇ ਐਸਾ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕੀ ਕਰਤਾ ਹੈ ਕਿ ਤੁਹਾਡਾ ਵੋਟ ਬੈਂਕ ਜਿਹੜਾ ਉਹ ਵਾਧਾ ਨਜ਼ਰ ਆਇਆ? ਖਾਸ ਕਰਕੇ ਭਾਰਤੀ ਜਨਤਾ ਪਾਰਟੀ ਭਾਵੇਂ ਪਿੰਡਾਂ 'ਚ ਹੋਵੇ, ਸ਼ਹਿਰਾਂ 'ਚ ਹੋਵੇ, ਕਾਫੀ ਲੋਕਾਂ ਨੇ ਵੋਟ ਪਾਈ ਹੈ, ਹੰਗਾਰਾ ਦਿੱਤਾ।
ਭਾਰਤੀ ਜਨਤਾ ਪਾਰਟੀ ਨੇ ਮਾਲਾ ਸਾਹਿਬ ਗੱਲਾਂ ਨਹੀਂ ਕੀਤੀਆਂ, ਕੰਮ ਕੀਤੇ। ਮੋਦੀ ਸਾਹਿਬ ਨੇ ਸਿਲੰਡਰ ਫ੍ਰੀ ਵੰਡੇ, ਮੋਦੀ ਸਾਹਿਬ ਨੇ ਕੱਚੇ ਮਕਾਨ ਪੱਕੇ ਬਣਾ ਕੇ ਦੇਣ ਦੀ ਗੱਲ ਕੀਤੀ, ਮੋਦੀ ਸਾਹਿਬ ਨੇ ਜੇ ਘਰ ਘਰ ਸ਼ੌਚਾਲਿਆ ਬਣਾ ਕੇ ਦਿੱਤੇ, ਉਹ ਮੋਦੀ ਸਾਹਿਬ ਨੇ ਦਿੱਤੇ, ਜੇ ਬੀਮਾ ਯੋਜਨਾ ਦਾ ਕਾਰਡ ਉਹ ਮੋਦੀ ਸਾਹਿਬ ਨੇ ਦਿੱਤਾ। ਉਹ ਤੋਂ ਇਲਾਵਾ ਬੀਜੇਪੀ ਦੀ ਸਰਕਾਰ ਨੇ ਉਹ ਕੰਮ ਕੀਤੇ ਜਿਹਦੇ ਨਾਲ ਆਮ ਵਰਗ, ਗਰੀਬ ਵਰਗ ਨੂੰ ਫਾਇਦਾ ਮਿਲਿਆ ਤੇ ਲੋਕ ਮਹਿਸੂਸ ਕਰਦੇ ਸੀ। ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਸੀ, ਲੋਕ ਮਹਿਸੂਸ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਅਸੀਂ ਅੱਜ ਤੱਕ ਵੋਟ ਨਹੀਂ ਕਦੇ ਦਿੱਤਾ, ਲੇਕਿਨ ਇਹਦੇ ਬਾਵਜੂਦ ਵੀ ਮੋਦੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਸਾਨੂੰ ਉਹ ਸਹੂਲਤਾਂ ਦਿੱਤੀਆਂ ਜਿਹੜੀਆਂ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ, ਕਿਉਂਕਿ ਕਾਂਗਰਸ ਲੰਮਾ ਸਮਾਂ ਕੇਂਦਰ ਵਿੱਚ ਸਰਕਾਰ ਵਿੱਚ ਰਹੀ। ਸਾਡੇ ਪ੍ਰਧਾਨ ਮੰਤਰੀ, ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੀ 10 ਸਾਲ ਰਹੇ, ਪਰ ਉਹਨਾਂ ਨੇ ਵੀ ਪੰਜਾਬ ਨੂੰ ਕੋਈ ਖਾਸ ਪੈਕੇਜ, ਕੋਈ ਪੰਜਾਬ ਲਈ ਖਾਸ ਕੋਈ ਇਹ ਪ੍ਰਾਪਤੀ ਨਹੀਂ ਗਿਣਾ ਸਕਦੇ ਕਾਂਗਰਸ ਦੇ ਲੋਕ। ਪਰ ਮੋਦੀ ਸਾਹਿਬ ਨੇ, ਪ੍ਰਧਾਨ ਮੰਤਰੀ, ਉਹਨਾਂ ਦੀ ਅਗਵਾਈ ਵਿੱਚ ਭਾਜਪਾ ਦੀ ਸਰਕਾਰ ਨੇ ਪੰਜਾਬ ਨੂੰ ਦੇਣ ਲੱਗਿਆਂ ਕਿਤੇ ਇਹ ਨਹੀਂ ਸੋਚਿਆ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਈ, ਕਾਣੀ ਵੰਡ ਨਹੀਂ ਕੀਤੀ, ਖੁੱਲ੍ਹੇ ਗੱਫੇ ਦਿੱਤੇ, ਜਿਹਦੀ ਬਦੌਲਤ ਹੀ ਅੱਜ ਪੰਜਾਬ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ 18, 18.5% ਵੋਟ ਦੇ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਪਿਆਰ ਦਿੱਤਾ।
ਗਿੱਲ ਸਾਹਿਬ, ਕੀ ਹਾਰ ਸਮਝਦੇ ਹੋ ਤੁਸੀਂ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਜਿਹੜੀ ਆ ਕੱਢਦੀ ਨਜ਼ਰ ਨਹੀਂ ਆਈ, ਕਾਂਗਰਸ ਲੈ ਗਈ ਆ ਜੀ?
ਉਹ ਸੀਟਾਂ ਦੀ ਜੇ ਆਪਾਂ ਗੱਲ ਕਰੀਏ ਤੇ ਭਾਰਤੀ ਜਨਤਾ ਪਾਰਟੀ ਨੇ ਗੇਨ ਹੀ ਕੀਤਾ, ਭਾਰਤੀ ਜਨਤਾ ਪਾਰਟੀ ਨੇ ਲੋਸ ਵਿੱਚ ਨਹੀਂ ਗਈ, ਕਿਉਂਕਿ ਬਾਕੀ ਪਾਰਟੀਆਂ ਦਾ ਵੋਟ ਸ਼ੇਅਰ ਵੇਖੋ। ਆਮ ਆਦਮੀ ਪਾਰਟੀ ਨੂੰ 42% ਸੀ, ਘਟ ਕੇ ਕਿੱਥੇ ਆ ਗਏ? ਅਕਾਲੀ ਦਲ 20% ਸੀ, ਘਟ ਕੇ 13 ਤੇ ਚੱਲ ਗਏ। ਗੇਨ ਕਿਹਨੇ ਕੀਤਾ? ਗੇਨ ਭਾਰਤੀ ਜਨਤਾ ਪਾਰਟੀ ਨੇ ਕੀਤਾ।
ਅਕਾਲੀ ਦਲ ਕਿੱਥੇ ਚਲਾ ਗਿਆ ਜੀ?
ਅਕਾਲੀ ਦਲ ਆਪਣੀਆਂ ਪੰਥਕ ਰੋਹ ਰੀਤਾਂ ਜਿਹੜੀਆਂ ਉਹ ਤੋਂ ਭਟਕ ਗਿਆ। ਅਕਾਲੀ ਦਲ ਜਿਹੜਾ ਬਣਿਆ ਸੀ ਉਹ ਪੰਥ, ਪੰਜਾਬ ਤੇ ਪੰਜਾਬੀ, ਪੰਜਾਬੀਅਤ ਦੀ ਰਾਖੀ ਵਾਸਤੇ ਬਣਿਆ ਸੀ, ਨਾ ਕਿ ਸਰਕਾਰਾਂ ਬਣਾਉਣ ਲਈ। ਅੱਜ ਅਕਾਲੀ ਦਲ ਦਾ ਤੁਸੀਂ ਕਿਸੇ ਲੀਡਰ ਦੀ ਇੰਟਰਵਿਊ ਕੱਢ ਕੇ ਵੇਖ ਲਓ, ਉਹਨਾਂ ਦੇ ਪ੍ਰਧਾਨ ਉਹਨਾਂ ਦੀ ਇੰਟਰਵਿਊ ਕੱਢ ਕੇ, ਉਹ ਕਹਿਣਗੇ ਸਾਡੀ ਸਰਕਾਰ ਬਣ ਜੂਗੀ। ਅਕਾਲੀ ਦਲ ਦਾ ਮਕਸਦ ਸਰਕਾਰ ਬਣਾਉਣਾ ਤੇ ਸੀ ਨਹੀਂ। ਅਕਾਲੀ ਦਲ ਦਾ ਮਕਸਦ ਸੀ ਗੁਰਧਾਮਾਂ ਦੀ ਸੇਵਾ ਕਰਨੀ, ਅਕਾਲੀ ਦਲ ਦਾ ਮਕਸਦ ਸੀ ਪੰਜਾਬ ਦੀ ਸੇਵਾ ਕਰਨੀ, ਅਕਾਲੀ ਦਲ ਦਾ ਮਕਸਦ ਸੀ ਪੰਥ ਦੇ ਮਸਲੇ ਉਠਾਉਣੇ, ਸਿੱਖੀ ਦੀ ਗੱਲ ਕਰਨੀ, ਪਰ ਉਹ ਸਿਧਾਂਤਾਂ ਤੋਂ ਭਟਕ ਗਏ ਤੇ ਲੋਕਾਂ ਨੇ ਉਹਨਾਂ ਨੂੰ ਬਾਹਰ ਕਰਤਾ।
ਗਿੱਲ ਸਾਹਿਬ, ਜਿਸ ਤਰ੍ਹਾਂ ਗੱਲ ਕਰੀਏ ਵੋਟਾਂ ਦੀ ਗੱਲ ਕਰ ਰਹੇ ਹੋ ਕਿ ਸਾਰੀ ਭਾਰਤੀ ਜਨਤਾ ਪਾਰਟੀ ਨੂੰ ਕਾਫੀ ਲੋਕਾਂ ਨੇ ਹੰਗਾਰਾ ਮਿਲਿਆ, ਕਈ ਲੀਡਰ ਜਿਹੜੇ ਸੀ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੋਂ ਜਿੱਤਦੇ ਜਿੱਤਦੇ ਹਾਰ ਦਾ ਮੂੰਹ ਵੇਖਣਾ ਪੈ ਗਿਆ। ਕੀ ਲੱਗਦਾ ਆ ਇਹ ਕਸਰਾਂ ਪੰਜਾਬ ਦੇ ਲੋਕ 27 ਦੇ ਵਿੱਚ ਕੱਢ ਸਕਦੇ ਆ?
27 ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਪੂਰੀ ਤਾਕਤ ਨਾਲ ਪੰਜਾਬ ਵਿੱਚ ਸਰਕਾਰ ਬਣਾ ਕੇ ਲੋਕਾਂ ਦੀ ਸੇਵਾ ਕਰੇਗੀ। ਪੰਜਾਬ ਦੇ ਲੋਕ ਮਨ ਬਣਾ ਚੁੱਕੇ ਆ। ਪੰਜਾਬ ਦੇ ਲੋਕਾਂ ਨੇ ਟਰੇਲਰ ਵਿਖਾਤਾ, ਫਿਲਮ ਅਜੇ ਆਉਣੀ ਬਾਕੀ ਆ।
ਗਿੱਲ ਸਾਹਿਬ, 400 ਪਾਰ ਦੀ ਗੱਲ ਕਰਦੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਬੀਜੇਪੀ ਕਹਿੰਦੀ ਸੀ 400 ਪਾਰ ਕਰਨਗੇ, ਪਰ ਕਿਤੇ ਨਾ ਕਿਤੇ ਐਨਡੀਏ ਦੀ ਸਰਕਾਰ ਜਿਹੜੀ ਹੁਣ ਬਣਨ ਜਾ ਰਹੀ ਆ, ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਸੀ ਉਹ ਸ਼ਾਇਦ ਮੈਨੂੰ ਲੱਗਦਾ ਨਜ਼ਰ ਨਹੀਂ ਆਇਆ।
ਜਿਹੜੇ ਦਾਅਵੇ ਰਾਜਨੀਤਿਕ ਦਾਅਵੇ ਹੁੰਦੇ, ਬਾਕੀ ਵੀ ਪਾਰਟੀਆਂ ਨੇ ਕੀਤੇ ਸੀ। ਸੋ ਭਾਰਤੀ ਜਨਤਾ ਪਾਰਟੀ ਨੇ ਵੀ ਰਾਜਨੀਤਿਕ ਦਾਅਵਾ ਕੀਤਾ, ਪਰ ਭਾਰਤੀ ਜਨਤਾ ਪਾਰਟੀ ਦਾਅਵੇ ਤੋਂ ਥੋੜ੍ਹਾ ਜਿਹਾ 19-21 ਦਾ ਫਰਕ ਰਹਿ ਜਾਂਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਭਾਰਤੀ ਜਨਤਾ ਪਾਰਟੀ 2014 ਵਿੱਚ ਵੀ ਕਹਿੰਦੀ ਸੀ ਸਰਕਾਰ ਬਣਾਵਾਂਗੇ, ਬਣਾਈ। 2019 'ਚ ਵੀ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਸਾਡੀ ਸਰਕਾਰ ਬਣੂਗੀ, ਬਣੀ। ਤੇ 2024 ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਕਿ ਸਾਡੀ ਸਰਕਾਰ ਬਣੂਗੀ ਤੇ ਉਹ ਲੋਕਾਂ ਦੇ ਆਸ਼ੀਰਵਾਦ ਸਦਕਾ ਸਰਕਾਰ ਬਣੀ। ਪਰ ਜਿਹੜੇ ਲੋਕ ਕਹਿੰਦੇ ਸੀ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਬਣਨੀ, ਉਹ ਕਿੱਥੇ ਆ? ਭਾਰਤੀ ਜਨਤਾ ਪਾਰਟੀ ਤੇ ਮੋਦੀ ਸਾਹਿਬ ਕੱਲ੍ਹ ਨੂੰ ਫੇਰ ਪ੍ਰਧਾਨ ਮੰਤਰੀ ਦੀ ਸਹੁੰ ਚੁੱਕ ਰਹੇ ਆ, ਤੇ ਜਿਹੜੇ ਕਹਿੰਦੇ ਸੀ ਨਹੀਂ ਬਣਨੀ, ਉਹਨਾਂ ਕੋਲ ਜਵਾਬ ਮੰਗੋ, ਉਹ ਕਿੱਥੇ ਆ? ਉਹਨਾਂ ਦੇ ਦਾਅਵੇ ਕਿੱਥੇ ਆ? ਕਿ ਜਿਹੜੇ ਕਹਿੰਦੇ ਸੀ ਕਿ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣ ਗਏ, ਉਹ ਤੇ ਆਪ 100 ਸੀਟਾਂ ਤੇ ਆਏ। 100 ਸੀਟਾਂ ਵਾਲੀ, 100 ਸੀਟਾਂ, 99 ਸੀਟਾਂ ਜਿੰਨੀਆਂ ਵੀ ਆ, ਉਹ ਪ੍ਰਧਾਨ ਮੰਤਰੀ ਬਣਨਗੇ? ਜਿਹੜੇ 240 41 ਵਾਲੇ ਆਏ ਉਹ ਬਣਨਗੇ? ਉਹਨਾਂ ਦਾ ਤੇ ਆਪਣਾ ਜ਼ਮੀਨ ਅਸਮਾਨ ਦਾ ਫਰਕ ਹੈ, ਡਬਲ ਤੋਂ ਵੀ ਵੱਧ ਦਾ ਫਰਕ ਹੈ, ਡੇਢ ਗੁਣਾ ਫਰਕ ਹੈ। ਇਸ ਕਰਕੇ ਇਹ ਲੋਕ ਇਹ ਗੱਲਾਂ ਕਰਨ ਵਾਲੇ, ਆਪਣੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਦੀ ਗੱਲ ਕਰ ਲਈਏ, ਕਹਿੰਦੇ ਸੀ ਕਿ ਸਾਡੇ 7 ਦਿੱਲੀਓਂ ਜਿੱਤ ਜਾਣੇ, 13 ਪੰਜਾਬ ਚੋਂ ਜਿੱਤ ਜਾਣੇ, ਗੋਆ ਜਿੱਤ ਜਾਣੇ, ਗੁਜਰਾਤ ਚੋਂ ਜਿੱਤ ਜਾਣੇ, ਸਾਡੇ 45 ਹੋ ਜਾਣੇ। ਉਹ ਕੋਈ ਵੀ ਨਹੀਂ ਲੱਭਾ।
ਉਹ ਸਿਰਫ 3 ਸੀਟਾਂ ਪੰਜਾਬ ਦੇ ਲੋਕਾਂ ਚੋਂ ਜਿੱਤ ਸਕੇ, ਉਹ ਵੀ ਸਰਕਾਰ ਕਰਕੇ। ਸਰਕਾਰ ਦਾ ਕਿਤੇ ਨਾ ਕਿਤੇ ਰੋਲ ਰਹਿੰਦਾ, ਸਰਕਾਰ ਦਾ ਵੋਟਾਂ ਵਿੱਚ ਲੋਕਾਂ ਨੂੰ ਸਰਕਾਰ ਤੋਂ ਕੰਮਾਂ ਕਾਰਾਂ ਦਾ ਦੂਜਾ ਤੀਜਾ ਕੋਈ ਨਾ ਕੋਈ ਸਰਕਾਰ ਨਾਲ ਮਤਲਬ ਰਹਿੰਦਾ, ਉਹ ਤਾਂ 3 ਸੀਟਾਂ ਜਿੱਤ ਗਏ। ਅਗਾਂਹ ਚੱਲ ਕੇ ਜਦੋਂ 27 ਵਿੱਚ ਇਹ 3 ਵੀ ਨਹੀਂ ਲੱਭਣੇ।
ਗਿੱਲ ਸਾਹਿਬ, ਇੱਕ ਬਹੁਤ ਵੱਡਾ ਸਵਾਲ ਕਰਨ ਲੱਗਾ, ਜਿਸ ਤਰ੍ਹਾਂ ਕਹੀਏ ਕਿ ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰੀ ਸੀਟਾਂ ਘੱਟ ਆਈਆਂ, ਲੱਗਦਾ ਕੁਛ ਨਾ ਕੁਛ ਦੇਸ਼ ਦੇ ਵਿੱਚ ਕਮੀਆਂ ਰਹਿ ਗਈਆਂ ਮੋਦੀ ਸਾਹਿਬ ਦੇ ਕੋਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਤਾਂ ਹੁਣ 24 ਦੇ ਵਿੱਚ ਅਗਾਂਹ ਜਿਹੜੀ ਨਵੀਂ ਸ਼ੁਰੂਆਤ ਕਰਨ ਲੱਗਿਆ, ਉਹਦੇ ਚੋਂ ਘਾਟਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ, ਕੁਝ ਭਾਵੇਂ ਉਹ ਕਈ ਤਰ੍ਹਾਂ ਦੀਆਂ ਗਲਤੀਆਂ ਹੋਣ?
ਮਾਹਲਾ ਸਾਹਿਬ, ਇਹ ਦੋ ਵਾਰ ਸਰਕਾਰ ਬਣ ਗਈ ਲਗਾਤਾਰ 10 ਸਾਲ, ਐਂਟੀ ਇਨਕੰਬੈਂਸੀ ਹੋਣ ਦੇ ਬਾਵਜੂਦ ਵੀ ਮੋਦੀ ਸਾਹਿਬ ਨੇ ਜਿਹੜਾ ਲੋਕਾਂ ਪੰਜਾਬ ਦੇਸ਼ ਦੇ ਲੋਕਾਂ ਦੇ ਵਾਸਤੇ ਜਿਹੜੇ ਕੰਮ ਕੀਤੇ, ਉਹਦੀ ਬਦੌਲਤ ਹੀ ਸਰਕਾਰ ਬਣੀ। ਹਾਂ, ਕਿਤੇ ਨਾ ਕਿਤੇ ਜਦੋਂ ਸਰਕਾਰ ਵਿੱਚ ਕਿਤੇ ਕੋਈ ਕਮੀਆਂ ਰਹਿ ਜਾਂਦੀਆਂ, ਪਰ ਭਾਰਤੀ ਜਨਤਾ ਪਾਰਟੀ ਇਹ ਪੂਰੀ ਕੋਸ਼ਿਸ਼ ਕਰੂਗੀ ਇਹ ਕਮੀਆਂ ਨੂੰ ਦੂਰ ਕਰਕੇ ਅਗਾਂਹ ਫਿਰ ਜਿਹੜੇ ਪੰਜਾਬ ਦੇਸ਼ ਦੇ ਲੋਕਾਂ ਦਾ ਜਿਹੜਾ ਮਨੋਬਲ ਡਿੱਗਣ ਨਾ ਦਿੱਤਾ ਜਾਵੇ ਤੇ ਇਹਨਾਂ ਕੋਲ ਪੂਰਨ ਤੌਰ ਤੇ ਪੂਰਨ ਬਹੁਮਤ ਨਾਲ ਇੱਕ ਵਾਰੀ ਫਿਰ 24 ਤੋਂ ਬਾਅਦ 29 ਵਿੱਚ ਵੀ ਬੀਜੇਪੀ ਦੀ ਸਰਕਾਰ ਬਣੂਗੀ।
ਗਿੱਲ ਸਾਹਿਬ, ਇਸ ਤਰ੍ਹਾਂ ਇੱਕ ਸਵਾਲ ਦਾ ਜਵਾਬ ਜ਼ਰੂਰ ਤੁਹਾਡੇ ਕੋਲ ਪੁੱਛਾਂਗਾ ਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ, ਜਿਵੇਂ ਤੁਸੀਂ ਕਹ ਰਹੇ ਹੋ ਭਾਰਤੀ ਜਨਤਾ ਪਾਰਟੀ ਦੀ ਗੱਲ ਕੀਤੀ ਜਾ ਰਹੀ ਆ ਵੀ ਸਰਕਾਰ ਬਣਾਵਾਂਗੇ, ਜਿਸ ਤਰ੍ਹਾਂ ਇਹਨਾਂ ਚੋਣਾਂ ਦੇ ਵਿੱਚ ਬਹੁਤ ਸਾਰੇ ਲੀਡਰ ਜਿਹੜੇ ਸੀ ਵੱਖ-ਵੱਖ ਪਾਰਟੀਆਂ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਆ, ਲੱਗਦਾ ਵਾ ਕਿ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਸੀਟ ਪੰਜਾਬ 'ਚ ਨਹੀਂ ਖੜੀ, ਬੇਸ਼ੱਕ ਕੇਂਦਰ 'ਚ ਸਰਕਾਰ ਬਣਨ ਜਾ ਰਹੀ ਆ, ਤਾਂ ਹੁਣ ਲੋਕ ਟੁੱਟ-ਟੁੱਟ ਕੇ ਤੁਹਾਡੀ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ?
ਪਿੰਡ ਪੱਧਰ ਤੋਂ ਲੈ ਕੇ ਰਾਜ ਪੱਧਰ ਦੀ ਜਿੰਨੇ ਲੀਡਰ ਆ, ਭਾਵੇਂ ਕਿਸੇ ਵੀ ਪਾਰਟੀ, ਉਹ ਸਾਡੀ ਪਾਰਟੀ ਦੇ ਜਿਹੜੇ ਪੰਜਾਬ ਪੱਧਰ ਦੇ ਲੀਡਰ ਆ ਜਾਂ ਕੌਮੀ ਪੱਧਰ ਦੇ ਲੀਡਰ ਆ, ਉਹਨਾਂ ਨਾਲ ਤਾਲਮੇਲ ਬਿਠਾ ਰਹੇ ਆ। ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗੂਗਾ ਕਿ ਵੱਖ-ਵੱਖ ਪਾਰਟੀਆਂ 'ਚ ਜਿਹੜੀ ਚੰਗੀ ਸੋਚ ਰੱਖਣ ਵਾਲੇ ਲੀਡਰ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣਗੇ। ਉਹ ਭਾਵੇਂ ਕਾਂਗਰਸ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੋਵੇ ਤੇ ਭਾਵੇਂ ਅਕਾਲੀ ਦਲ ਹੋਵੇ, ਇਹਨਾਂ 'ਚੋਂ ਵੱਡੀ ਗਿਣਤੀ ਵਿੱਚ ਜਿਹੜੇ ਲੀਡਰ ਆ, ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਆ, ਉਹ ਬੀਜੇਪੀ ਦਾ ਪੱਲਾ ਫੜਨਗੇ।
ਗਿੱਲ ਸਾਹਿਬ, ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੁੰਦਾ ਰਿਹਾ, ਭਾਵੇਂ ਉਹ ਕਿਸਾਨੀ ਮੁੱਦਾ ਹੋਵੇ ਜਾਂ ਹੋਰ ਵਪਾਰੀਆਂ ਵੱਲੋਂ ਕਈ ਤਰ੍ਹਾਂ ਦੇ ਆਰੋਪ ਜਿਹੜੇ ਹੀ ਭਾਜਪਾ ਸਰਕਾਰ ਤੇ ਲੱਗਦੇ, ਫਿਰ ਵੀ ਸਰਕਾਰ ਜਿਹੜੀ ਉਹ ਬਣਨ ਜਾ ਰਹੀ ਆ। ਕੀ ਸਮਝਦੇ ਹੋ ਇੰਨੇ ਵਿਰੋਧ ਦੇ ਵਿੱਚ ਸਰਕਾਰ ਬਣਾਉਣਾ?
ਇਹ ਜਿਹੜੇ ਵਿਰੋਧ ਸੀ, ਇਹ ਦੂਜੀਆਂ ਸਿਆਸੀ ਪਾਰਟੀਆਂ ਉਹਨਾਂ ਵੱਲੋਂ ਕਰਾਇਆ ਜਾ ਰਿਹਾ ਸੀ, ਨਾ ਕਿ ਆਮ ਪਬਲਿਕ ਵੱਲੋਂ। ਆਮ ਪਬਲਿਕ ਦਾ ਇਸ ਵਿਰੋਧ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਤੇ ਨਾ ਹੀ ਉਹਨਾਂ ਤੇ ਕੋਈ ਫਰਕ ਪਿਆ। ਪੰਜਾਬ ਦੀ ਆਪਾਂ ਗੱਲ ਕਰ ਲਈਏ, ਪੰਜਾਬ 'ਚ ਕਿੰਨਾ ਉਮੀਦਵਾਰਾਂ ਦਾ ਵਿਰੋਧ ਹੋਇਆ, ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਵਿਰੋਧ ਕੀਤਾ ਗਿਆ, ਪਰ ਪੰਜਾਬ ਦੇ ਲੋਕਾਂ ਨੇ ਇਹਨਾਂ ਵਿਰੋਧ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਪੂਰਾ ਸਮਰਥਨ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਵੋਟ ਸ਼ੇਅਰ ਵਿੱਚ ਚੋਖਾ ਵਾਧਾ ਕਰਕੇ ਪੰਜਾਬ 'ਚ ਤੀਜੀ ਧਿਰ ਵਜੋਂ ਉੱਭਰੀ ਆ। ਇਹ ਪੰਜਾਬ ਦੇ ਲੋਕਾਂ ਦੀ ਜਿਹੜੇ ਆਸ਼ੀਰਵਾਦ ਦੀ ਬਦੌਲਤ, ਉਹਨਾਂ ਦੇ ਪਿਆਰ ਦੇ ਸਦਕਾ ਹੀ ਇਹ ਸੰਭਵ ਹੋ ਸਕਿਆ।
ਖਾਸ ਕਰਕੇ ਗਿੱਲ ਸਾਹਿਬ, ਖਡੂਰ ਸਾਹਿਬ ਤੇ ਅੰਮ੍ਰਿਤਸਰ ਹਲਕੇ ਬਾਰੇ ਕੀ ਕਹਿਣਾ ਚਾਹੋਗੇ? ਦੋਵਾਂ ਹਲਕਿਆਂ ਦੇ ਵਿੱਚ ਕਾਫੀ ਪਰਫਾਰਮੈਂਸ ਜਿਹੜੀ ਆ, ਕਾਫੀ ਵੋਟ ਬੈਂਕ ਜਿਹੜਾ ਹਾਸਲ ਕੀਤਾ ਭਾਰਤੀ ਜਨਤਾ ਪਾਰਟੀ ਨੇ।
ਭਾਰਤੀ ਜਨਤਾ ਪਾਰਟੀ, ਲੋਕਾਂ ਨੇ ਮਹਿਸੂਸ ਕੀਤਾ ਕਿ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਅੰਮ੍ਰਿਤਸਰ ਨੂੰ ਕਾਫੀ ਕੁਝ ਦਿੱਤਾ। ਅੱਜ ਕਾਂਗਰਸ ਦੇ ਜਿਹੜੇ ਜਿੱਤੇ ਆ ਸੰਸਦ ਮੈਂਬਰ, ਇਹ ਪ੍ਰਾਪਤੀਆਂ ਦੇ ਗਿਣਾ ਰਹੇ, ਉਹ ਸਾਰੀਆਂ ਤੇ ਕੇਂਦਰ ਸਰਕਾਰ ਦੀਆਂ ਪ੍ਰਾਪਤੀਆਂ।
ਉਸ ਲਿਆਏ ਕਿੱਥੋਂ? ਕੇਂਦਰ ਤੋਂ ਲਿਆਏ। ਉਹਨਾਂ ਦੀ ਜਦੋਂ ਸੂਬੇ ਵਿੱਚ ਕਾਂਗਰਸ ਦੀ ਸਰਕਾਰ, ਉਹ ਇੱਕ ਪ੍ਰਾਪਤੀ ਦੱਸ ਦੇਣ ਕਿ ਆਹ ਪ੍ਰੋਜੈਕਟ ਮੈਂ ਜਦੋਂ ਕਾਂਗਰਸ ਦੀ ਸੂਬੇ ਵਿੱਚ ਸਰਕਾਰ ਸੀ ਉਦੋਂ ਲੈ ਕੇ ਆਇਆ। ਉਹ ਜਿੰਨੇ ਸਕੀਮਾਂ ਦੱਸ ਰਹੇ ਜੀ, ਜੋ ਕੁਝ ਦੱਸ ਰਹੇ, ਜਿੰਨੇ ਪ੍ਰੋਜੈਕਟ ਦੱਸ ਰਹੇ, ਉਹ ਸਾਰੇ ਤੇ ਕੇਂਦਰ ਸਰਕਾਰ ਦੇ ਆ। ਤੇ ਅੱਜ ਵੀ ਲੋਕਾਂ ਕੋ ਜੇ ਕੇਂਦਰ ਸਰਕਾਰ ਕੋ ਪ੍ਰੋਜੈਕਟ ਲੈ ਕੇ ਦੇਣੇ, ਉਹ ਸਮੁੰਦਰੀ ਸਾਹਿਬ ਨੇ ਲਿਆ ਕੇ ਦੇਣੇ, ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਨੇ ਲਿਆ ਕੇ ਦੇਣਗੇ, ਨਾ ਕਿ ਗੁਰਜੀਤ ਸਿੰਘ ਔਜਲਾ। ਉਹ ਸਿਰਫ ਹਾਂ ਪਾਰਲੀਮੈਂਟ ਵਿੱਚ ਜਾ ਕੇ ਬੋਲ ਜ਼ਰੂਰ ਸਕਦੇ ਆ, ਪਰ ਉਹਨਾਂ ਕੋਲ ਕੋਈ ਇਹੋ ਜਿਹੀ ਤਾਕਤ ਨਹੀਂ ਹੈਗੀ ਜਿਹੜੀ ਕਿ ਉਹ ਅੰਮ੍ਰਿਤਸਰ ਵਾਸਤੇ ਕੋਈ ਭਲੇ ਦੀ ਗੱਲ ਕਰ ਸਕਣ। ਅੰਮ੍ਰਿਤਸਰ ਦੇ ਭਲੇ ਵਾਸਤੇ, ਅੰਮ੍ਰਿਤਸਰ ਦੇ ਵਿਕਾਸ ਵਾਸਤੇ ਜੇ ਪ੍ਰੋਜੈਕਟ ਕੋਈ ਲੈ ਕੇ ਆਊਗੀ ਤੇ ਉਹ ਭਾਰਤੀ ਜਨਤਾ ਪਾਰਟੀ ਹੀ ਲੈ ਕੇ ਆਏਗੀ।
ਉੱਥੇ ਮਨਦੀਪ ਸਿੰਘ ਮੰਨਾ ਤੇ ਵਿਰਸਾ ਸਿੰਘ ਵਲਟੋਹਾ ਦੇ ਵਿੱਚ ਕਾਫੀ ਟੱਕਰ ਨਜ਼ਰ ਆਈ ਹੈ ਜੀ।
ਜੀ ਵੇਖੋ ਜੀ, 100 ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਵਿਰਸਾ ਸਿੰਘ ਵਲਟੋਹਾ ਤੇ ਮਨਜੀਤ ਸਿੰਘ ਮੰਨਾ, ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਚੋਣ ਮੈਦਾਨ ਵਿੱਚ ਨਿਤਰੀ ਸੀ, ਪਰ ਪੂਰਾ ਮੁਕਾਬਲਾ ਕੀਤਾ ਤੇ ਲੋਕਾਂ ਨੇ ਵੀ ਮਨਜੀਤ ਸਿੰਘ ਮੰਨਾ ਨੂੰ ਆਪਣਾ ਪੂਰਾ ਸਮਰਥਨ ਦੇ ਕੇ ਵੋਟਾਂ ਦੇ ਰੂਪ ਵਿੱਚ ਆਸ਼ੀਰਵਾਦ ਦਿੱਤਾ। ਇਹ ਭਾਰਤੀ ਜਨਤਾ ਪਾਰਟੀ ਜਿਹੜਾ ਪੰਥਕ ਹਲਕਾ ਕਹਿੰਦੇ ਸੀ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਝੰਡਾ ਉਹ ਬੁਲੰਦ ਹੋਇਆ।
ਸੋ ਧੰਨਵਾਦ। ਇਹ ਸਨ ਐਸਸੀ ਮੋਰਚਾ ਦੇ ਸੂਬਾ ਜਨਰਲ ਸਕੱਤਰ ਹਰਦੀਪ ਸਿੰਘ ਗਿੱਲ, ਜਿਨ੍ਹਾਂ ਦੇ ਨਾਲ ਅਸੀਂ ਲੋਕ ਸਭਾ ਚੋਣਾਂ ਲੰਘੀਆਂ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਜੋ ਪੰਜਾਬ ਦੇ ਵਿੱਚ ਪਹਿਲਾਂ ਵਿਕਾਸ ਕੀਤਾ ਸੀ, ਉਸੇ ਤਰ੍ਹਾਂ ਹੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਵਿਕਾਸ ਕਰਦੀ ਰਹੂਗੀ। ਉੱਥੇ ਹੀ ਉਹਨਾਂ ਨੇ ਗੱਲ ਕੀਤੀ ਆ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਵੇਗੀ।